ਮੇਰੀ ਵੀਡੀਓ ਦੇਖ ਰਹੇ ਸਭ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਸਰਬਜੀਤ ਸਿੰਘ ਰਿਆੜ ਬਟਾਲੇ ਤੋਂ ਆਪ ਦਾ ਸਵਾਗਤ ਕਰਦਾ ਜੀ। ਸਰ, ਅੱਜ ਅਸੀਂ ਗੱਲ ਕਰਾਂਗੇ ਬ੍ਰਿਗੇਡੀਅਰ ਕੁਲਦੀਪ ਸਿੰਘ ਚਾਂਦਪੁਰੀ ਜੀ ਦੇ ਬਾਰੇ। ਦੁਨੀਆ ਇਹਨਾਂ ਨੂੰ ਬ੍ਰਿਗੇਡੀਅਰ ਕੱਟ ਔਰ ਮੇਜ਼ਰ ਕੁਲਦੀਪ ਸਿੰਘ ਚਾਂਦਪੁਰੀ ਦੇ ਨਾਮ ਨਾਲ ਜ਼ਿਆਦਾ ਜਾਣਦੀ ਹੈ। ਔਰ ਸਰ, ਇਹਨਾਂ ਦਾ ਜਨਮ ਜਿਹੜਾ ਹੈ 22 ਨਵੰਬਰ 1940 ਨੂੰ ਮਿੰਟਗੁਮਰੀ, ਜੋ ਕਿ ਹੁਣ ਪਾਕਿਸਤਾਨ ਪੰਜਾਬ ਦਾ ਹਿੱਸਾ ਹੈ, ਉੱਥੇ ਹੋਇਆ ਸੀਗਾ। ਔਰ 1947 ਦੀ ਵੰਡ ਦੇ ਬਾਅਦ ਚੋਂ ਇਹ ਪੂਰਾ ਪਰਿਵਾਰ ਜਿਹੜਾ ਹੈ ਬਲਾਚੌਰ ਦੇ ਪਿੰਡ ਚਾਂਦਪੁਰ ਦੇ ਵਿੱਚ ਆ ਕੇ ਵਸਿਆ ਜੀ। ਤਾਂ ਕਰਕੇ ਇਹਨਾਂ ਦੇ ਨਾਮ ਦੇ ਨਾਲ ਚਾਂਦਪੁਰੀ ਲੱਗਦਾ। ਮੁੱਢਲੀ ਸਿੱਖਿਆ ਜਿਹੜੀ ਹੈ ਪਿੰਡ ਦੇ ਸਕੂਲ ਤੋਂ ਹੀ ਲਈ, 10ਵੀਂ ਵੀ ਉੱਥੋਂ ਹੀ ਕੀਤੀ ਔਰ ਨਾਲ ਹੀ ਨਾਲ NCC ਦੀ ਵੀ ਟ੍ਰੇਨਿੰਗ ਲੈਂਦੇ ਰਹੇ ਜਾਂ ਕਹਿ ਲਓ ਕਿ NCC ਦੇ ਕੈਡਟ ਵੀ ਸੀਗੇ। 1962 ਦੇ ਵਿੱਚ ਮੇਜਰ ਸਾਹਿਬ ਨੇ ਸਰਕਾਰੀ ਕਾਲਜ ਜਿਹੜਾ ਹੁਸ਼ਿਆਰਪੁਰ ਹੈ, ਉੱਥੋਂ ਆਪਣੀ ਗ੍ਰੈਜੂਏਸ਼ਨ ਪੂਰੀ ਕੀਤੀ ਔਰ 63 ਦੇ ਵਿੱਚ ਹੀ ਫਿਰ ਸਾਹਿਬ ਆਪਣਾ ਫੌਜ ਦੇ ਵਿੱਚ ਭਰਤੀ ਹੋਏ ਔਰ OTA Madras ਚਲੇ ਗਏ, ਜਿੱਥੋਂ ਇਹਨਾਂ ਨੇ ਅਫਸਰ ਟ੍ਰੇਨਿੰਗ ਅਕੈਡਮੀ ਮਦਰਾਸ ਹੈ ਜੀ, ਉੱਥੇ ਆਪਣੀ ਟ੍ਰੇਨਿੰਗ ਪੂਰੀ ਕੀਤੀ। ਔਰ ਟ੍ਰੇਨਿੰਗ ਪੂਰੀ ਕਰਨ ਤੋਂ ਬਾਅਦ ਸਾਹਿਬ ਆਏ ਨੇ 23 ਪੰਜਾਬ ਰੈਜੀਮੈਂਟ ਦੇ ਵਿੱਚ ਲੈਫਟੀਨੈਂਟ ਦੇ ਤੌਰ 'ਤੇ। ਔਰ 1965 ਦੀ ਲੜਾਈ ਵੀ ਜਿਹੜੀ ਹੈ, ਉਹਦੇ ਵਿੱਚ ਵੀ ਸਾਹਿਬ ਨੇ ਹਿੱਸਾ ਲਿਆ ਹੈ। ਇਸ ਲੜਾਈ ਤੋਂ ਬਾਅਦ ਸਾਹਿਬ ਚਲੇ ਗਏ ਨੇ UNO ਦੇ ਮਿਸ਼ਨ ਦੇ ਤਹਿਤ ਚਲੇ ਗਏ ਮਿਸਰ ਦੇ ਵਿੱਚ। ਮਿਸਰ ਤੋਂ ਬਾਅਦ ਜਦੋਂ ਸਾਹਿਬ ਵਾਪਸ ਆਏ ਨੇ, ਉਸ ਤੋਂ ਬਾਅਦ ਸਾਹਿਬ ਗਏ ਨੇ MP ਦਾ ਮਊ ਹੈ ਜੀ, ਮਊ ਦੇ ਵਿੱਚ ਵੀ ਜਿਹੜੇ ਆਪਣੇ ਅਫਸਰ ਨੇ ਉਹਨਾਂ ਦੀ ਟ੍ਰੇਨਿੰਗ ਹੁੰਦੀ ਹੈ। ਉੱਥੇ ਸਾਹਿਬ ਇੰਸਟ੍ਰਕਟਰ ਰਹੇ ਨੇ, ਉਹ ਵੀ ਦੋ ਵਾਰ। ਸੰਨ 1971 ਦੀ ਲੜਾਈ ਦੇ ਸਮੇਂ ਜਿਹੜੀ ਪੰਜਾਬ ਰੈਜੀਮੈਂਟ ਸੀਗੀ, ਇਹ ਰਾਜਸਥਾਨ ਦੇ ਵਿੱਚ ਸੀਗੀ ਔਰ ਉਸ ਟਾਈਮ ਸਾਹਿਬ ਆਪਣੀ ਇੱਕ ਪਲਟੂਨ ਦੀ ਕਮਾਂਡ ਕਰ ਰਹੇ ਸੀਗੇ, ਮੇਜਰ ਸੀਗੇ ਔਰ ਪਲਟੂਨ ਦੀ ਕਮਾਂਡ ਕਰ ਰਹੇ ਸੀਗੇ, ਜੋ ਕਿ ਲੌਂਗੋਵਾਲ ਨਾਮ ਦੀ ਜਗ੍ਹਾ ਦੇ ਉੱਤੇ ਲੱਗੀ ਹੋਈ ਸੀ। ਤੁਸੀਂ ਸਾਰਿਆਂ ਨੇ ਬਾਰਡਰ ਪਿਕਚਰ ਤਾਂ ਦੇਖੀ ਹੈ। ਉਹ ਜਿਹੜੀ ਬਾਰਡਰ ਪਿਕਚਰ ਬਣੀ ਹੈ, ਸੰਨੀ ਦਿਓਲ ਨੇ ਜਿਸ ਕੁਲਦੀਪ ਸਿੰਘ ਚਾਂਦਪੁਰੀ ਦਾ ਰੋਲ ਕੀਤਾ ਹੈ, ਅਸੀਂ ਉਹਨਾਂ ਸਰਦਾਰ ਸਾਹਿਬ ਦੀ ਗੱਲ ਕਰ ਰਹੇ ਹਾਂ।
ਉਹ ਪਿਕਚਰ ਦੇਖ ਕੇ ਤੁਸੀਂ ਸਾਹਿਬਾਨ ਹੀ ਅੰਦਾਜ਼ਾ ਲਗਾ ਸਕਦੇ ਹੋ ਕਿ ਮੇਜ਼ਰ ਕੁਲਦੀਪ ਸਿੰਘ ਚਾਂਦਪੁਰੀ ਨੇ ਕਿੱਡਾ ਵੱਡਾ ਕਾਰਨਾਮਾ ਕੀਤਾ ਹੈ। ਔਰ ਦੇਖੋ, ਪਾਕਿਸਤਾਨ ਦੀਆਂ ਜਿਹੜੀਆਂ ਉਸ ਟਾਈਮ 'ਤੇ ਗਤੀਵਿਧੀਆਂ ਬਹੁਤ ਵੱਧ ਗਈਆਂ ਸੀਗੀਆਂ ਔਰ 3 ਦਸੰਬਰ ਨੂੰ ਉਹੀ ਗਤੀਵਿਧੀਆਂ ਜਿਹੜੀਆਂ ਨੇ ਉਹ ਲੜਾਈ ਦੇ ਵਿੱਚ ਬਦਲ ਗਈਆਂ। ਔਰ ਭਾਰਤੀ ਫੌਜ ਨੂੰ ਜਾਂ ਕਹਿ ਲਓ ਭਾਰਤੀ ਸਰਕਾਰ ਨੂੰ ਇਹ ਪਤਾ ਸੀਗਾ ਕਿ ਪਾਕਿਸਤਾਨ ਫੌਜ ਜਿਹੜੀ ਹੈ ਇਹ ਹਰ ਪਾਸੇ ਤੋਂ ਇੰਡੀਆ ਦੇ ਵਿੱਚ ਦਾਖਲ ਹੋਣ ਲਈ ਜ਼ੋਰ ਮਾਰੇਗੀ। ਇਸ ਕਰਕੇ ਜਦੋਂ ਲੜਾਈ ਸ਼ੁਰੂ, 3 ਦਸੰਬਰ ਨੂੰ ਲੜਾਈ ਸ਼ੁਰੂ ਹੁੰਦੀ ਹੈ, ਤਾਂ ਮੇਜਰ ਸਾਹਿਬ ਨੇ ਆਪਣੀ ਇੱਕ ਪੈਟਰੋਲ ਜਿਹੜੀ ਹੈ ਉਹ ਆਪਣੇ ਫਾਰਵਰਡ ਏਰੀਏ ਤੋਂ ਅੱਗੇ ਭੇਜਦੇ ਨੇ ਕਿ ਪਤਾ ਲੱਗ ਸਕੇ ਕਿ ਦੁਸ਼ਮਣ ਕਿੱਥੇ ਹੈ ਜਾਂ ਕੀ ਹੈ। ਅਤੇ 4 ਦਸੰਬਰ ਦੀ ਰਾਤ ਨੂੰ ਉਸ ਪੈਟਰੋਲ ਨੇ ਇਹਨਾਂ ਨੂੰ ਖਬਰ ਦੇ ਦਿੱਤੀ ਸੀਗੀ ਕਿ ਪਾਕਿਸਤਾਨੀ ਫੌਜ ਤਕਰੀਬਨ ਇੱਕ ਬਟਾਲੀਅਨ, ਜਿਹਦੇ ਵਿੱਚ 1000-1200 ਬੰਦਾ ਹੁੰਦਾ, ਔਰ ਆਪਣੇ ਇੱਕ ਹੋਰ ਨਾਲ ਟੈਂਕ ਬਟਾਲੀਅਨ ਦੇ ਨਾਲ ਤਿਆਰੀ ਕਰ ਰਹੀ ਹੈ ਜੀ ਲੋਂਗੋਵਾਲਾ ਪੋਸਟ 'ਤੇ ਕਬਜ਼ਾ ਕਰਨ ਦੀ ਜਾਂ ਕਹਿ ਲਓ ਹਮਲਾ ਕਰਨ ਦੀ। 4 ਦਸੰਬਰ ਨੂੰ ਉਹ ਖਬਰ ਦਿੰਦੇ ਨੇ ਔਰ 5 ਦਸੰਬਰ ਨੂੰ ਰਾਤੀ ਕੋਈ 2:30 ਵਜੇ ਦੇ ਕਰੀਬ ਪਾਕਿਸਤਾਨੀ ਫੌਜ ਦੇ ਟੈਂਕ ਜੋ ਨੇ ਉਹ ਗੋਲਾਬਾਰੀ ਸ਼ੁਰੂ ਕਰ ਦਿੰਦੇ ਨੇ ਪੋਸਟ ਦੇ ਉੱਤੇ। ਜਦੋਂ 2:30 ਵਜੇ ਇਹ ਗੋਲਾਬਾਰੀ ਸ਼ੁਰੂ ਕਰਦੇ ਨੇ, ਹਟਦੇ ਨੇ, ਤਕਰੀਬਨ 4 ਵਜੇ ਇਹ ਪੂਰੀ ਫੌਜ ਜਿਹੜੀ ਹੈ ਲੋਂਗੋਵਾਲਾ ਪੋਸਟ ਦੇ ਉੱਤੇ ਹਮਲਾ ਕਰਦੀ ਹੈ। ਇਸ ਹਮਲੇ ਦੇ ਵਿੱਚ 33 ਬਲੋਚ ਰੈਜੀਮੈਂਟ ਜਿਹੜੀ ਸੀਗੀ ਜੀ ਪਾਕਿਸਤਾਨ ਦੀ, ਉਹਨੇ ਹਮਲਾ ਕੀਤਾ, ਨਾਲ ਇੱਕ ਟੈਂਕ ਬਟਾਲੀਅਨ ਸੀਗੀ। ਮੇਜਰ ਸਾਹਿਬ ਜੋ ਸੀਗੇ ਉਹਨਾਂ ਨੇ ਆਪਣੇ ਜਵਾਨਾਂ ਨੂੰ ਇਸ ਹਿਸਾਬ ਨਾਲ ਮੋਟੀਵੇਟ ਕੀਤਾ ਕਿ ਉਹ ਜਾਨ ਤਲੀ 'ਤੇ ਰੱਖ ਕੇ, ਜਿਹਨੂੰ ਕਹਿੰਦੇ ਆ ਜੀ, ਲੜਾਈ ਲੜੀ ਉਹਨਾਂ ਬੰਦਿਆਂ ਨੇ ਔਰ ਜਿੱਤ ਹਾਸਲ ਕੀਤੀ ਉਸ ਲੜਾਈ ਦੇ ਵਿੱਚ। ਇੱਕ ਅਫਸਰ ਦੇ ਮੋਢਿਆਂ 'ਤੇ ਜਦੋਂ ਲੜਾਈ ਹੁੰਦੀ ਹੈ, ਉਦੋਂ ਬੜੀ ਵੱਡੀ ਜ਼ਿੰਮੇਵਾਰੀ ਹੁੰਦੀ ਹੈ। ਉਹਨੇ ਆਪਣੇ ਜਵਾਨਾਂ ਨੂੰ ਵੀ ਹੱਲਾਸ਼ੇਰੀ ਦੇਣੀ, ਆਪਣੇ ਜਿੰਨਾ ਕੁ ਉਹਦਾ ਰਿਸਪੋਂਸੀਬਲ ਏਰੀਆ ਹੈ ਉਸ ਏਰੀਏ ਦਾ ਵੀ ਉਹਨੇ ਧਿਆਨ ਰੱਖਣਾ, ਹਰ ਮੋਰਚੇ ਦੇ ਵਿੱਚ ਜਾਣਾ, ਕਿਉਂਕਿ ਬੰਦੇ ਨੇ ਇਹ ਵੀ ਦੇਖਣਾ ਕਿ ਕਿਹੜਾ ਮੋਰਚਾ ਜਿਹੜਾ ਹੈ ਉਹ ਡਾਊਨ ਚੱਲ ਰਿਹਾ ਹੈ ਜਾਂ ਉਹਦੇ ਉੱਤੇ ਜ਼ਿਆਦਾ ਦਬਾਅ ਪੈ ਰਿਹਾ ਹੈ, ਅਤੇ ਫਿਰ ਉਹਦੀ ਵੀ ਮਦਦ ਕਰਨੀ। ਉਹਦੇ ਬਾਅਦ ਉਹਨੇ ਉਸ ਲੜਾਈ ਦਾ ਹਾਲ ਨਾਲ ਦੇ ਨਾਲ ਆਪਣੇ ਪਿੱਛੇ ਅਫਸਰਾਂ ਨੂੰ ਵੀ ਦੱਸਣਾ। ਇਹ ਸਾਰੀ ਕਾਰਵਾਈ ਜਿਹੜੇ ਮੇਜਰ ਚਾਂਦਪੁਰੀ ਸੀਗੇ ਇਹਨਾਂ ਨੇ ਬੜੀ ਬਖੂਬ ਨਿਭਾਈ। ਮੇਜਰ ਸਾਹਿਬ ਇੱਕ ਮੋਰਚੇ ਤੋਂ ਦੂਸਰੇ ਮੋਰਚੇ 'ਤੇ ਜਾਂਦੇ, ਜਵਾਨਾਂ ਦਾ ਹੌਸਲਾ ਵਧਾਉਂਦੇ ਅਤੇ ਨਾਲ ਹੀ ਜਿਹੜੀ ਇੱਕ ਐਂਟੀ ਟੈਂਕ ਗਨ ਸੀਗੀ ਜੀ ਉੱਥੇ, RCL gun ਉਹਨੂੰ ਬੋਲਦੇ ਨੇ, ਉਹਦੇ ਤੋਂ ਵੀ ਐਕੂਰੇਟ ਫਾਇਰ ਲੈ ਕੇ ਅਤੇ ਦੁਸ਼ਮਣ ਦੇ ਕਈ ਟੈਂਕ ਵੀ ਇਹਨਾਂ ਨੇ ਬਰਬਾਦ ਕੀਤੇ ਨੇ।
ਪੂਰੀ ਕੰਪਨੀ ਬੜੀ ਬਹਾਦਰੀ ਦੇ ਨਾਲ ਲੜੀ। ਸਵੇਰ ਹੋਣ ਤੱਕ ਉਹ ਹਮਲਾ ਰੋਕਿਆ ਗਿਆ। ਸਵੇਰ ਹੋਈ, ਭਾਰਤੀ ਹਵਾਈ ਫੌਜ ਜਿਹੜੀ ਹੈ ਉਹਨੇ ਮੇਜਰ ਸਾਹਿਬ ਦੀ ਮਦਦ ਕੀਤੀ। ਉਹ ਜਦੋਂ ਉਹਨਾਂ ਨੇ ਹਮਲਾ ਕੀਤਾ, ਹਵਾਈ ਫੌਜ ਨੇ ਹਮਲਾ ਕੀਤਾ ਹੈ ਤੇ ਪਾਕਿਸਤਾਨ ਫੌਜ ਜਿਹੜੀ ਹੈ ਆਪਣੇ ਟੈਂਕ ਤੱਕ ਛੱਡ ਕੇ ਵਾਪਸ ਮੁੜੀ ਹੈ। ਫਿਲਮ ਦੇ ਵਿੱਚ ਇੱਥੋਂ ਤੱਕ ਹੀ ਦਿਖਾਇਆ ਗਿਆ, ਪਰ ਕਹਾਣੀ ਇਸ ਤੋਂ ਬਾਅਦ ਵੀ ਅੱਗੇ ਚੱਲਦੀ ਹੈ ਜੀ। ਤਕਰੀਬਨ 10, 10:30 ਵਜੇ ਦਿਨ ਦੇ ਟਾਈਮ ਦੇ ਉੱਤੇ ਜਿਹੜੇ ਪਾਕਿਸਤਾਨੀ ਫੌਜੀ ਵਾਪਸ ਭੱਜੇ ਸੀਗੇ, ਉਹ ਫਿਰ ਆਰਗੇਨਾਈਜ਼ ਹੋਏ ਨੇ ਔਰ ਉਹਨਾਂ ਦਾ ਸਾਥ ਉਸ ਟਾਈਮ ਦੇ ਨਾਲ ਉਹਨਾਂ ਦੀ ਹਵਾਈ ਫੌਜ ਨੇ, ਪਾਕਿਸਤਾਨ ਦੀ ਹਵਾਈ ਫੌਜ ਨੇ ਵੀ ਦਿੱਤਾ ਔਰ ਇੱਕ ਵਾਰੀ ਫਿਰ ਹਮਲਾ ਕੀਤਾ ਗਿਆ ਲੌਂਗੋਵਾਲ ਪੋਸਟ ਦੇ ਉੱਤੇ। ਇਸ ਹਮਲੇ ਨੂੰ ਵੀ ਮੇਜਰ ਸਾਹਿਬ, ਉਹਨਾਂ ਦੀ ਕੰਪਨੀ ਨੇ ਬੜੇ ਹੌਸਲੇ ਨਾਲ ਰੋਕਿਆ ਔਰ ਜਿਹੜਾ ਲੌਂਗੋਵਾਲ ਦਾ ਮੈਦਾਨ ਹੈ, ਕਹਿੰਦੇ ਕਿ ਲਾਸ਼ਾਂ ਦੇ ਨਾਲ ਭਰ ਦਿੱਤਾ ਗਿਆ। ਸੈਂਕੜੇ ਪਾਕਿਸਤਾਨੀ ਫੌਜੀ ਜਿਹੜੇ ਆ ਉਹ ਮਾਰੇ ਗਏ ਔਰ 37 ਟੈਂਕ ਜਿਹੜੇ ਨੇ ਉਹ ਇਹਨਾਂ ਨੇ ਪਾਕਿਸਤਾਨ ਫੌਜ ਦੇ ਬਰਬਾਦ ਕਰ ਦਿੱਤੇ। ਜਦੋਂ ਪਾਕਿਸਤਾਨ ਫੌਜ ਨੇ ਦੇਖਿਆ ਕਿ ਇਹ ਵੀ ਹਮਲਾ ਹੁਣ ਸਾਡਾ ਨਾਕਾਮ ਹੈ ਤੇ ਉਹ ਸਭ ਕੁਝ ਛੱਡ ਕੇ ਵਾਪਸ ਚਲੇ ਗਏ। ਅੱਜ ਵੀ ਆਪਾਂ ਜੇ ਲੌਂਗੋਵਾਲ ਪੋਸਟ ਦੇ ਨੇੜੇ ਤੇੜੇ ਜਾ ਕੇ ਦੇਖੀਏ ਤਾਂ ਪੁਰਾਣੇ ਟੈਂਕ ਉਹਨਾਂ ਦੇ ਪਏ ਉੱਥੇ ਨਜ਼ਰ ਆਉਣਗੇ। ਇਸ ਬਹਾਦਰੀ ਲਈ ਜਾਂ ਕਹਿ ਲਓ ਕਿ ਇਸ ਕੀਤੇ ਕਾਰਨਾਮੇ ਦੇ ਲਈ ਜਿਹੜੀ ਚਰਚਾ ਬੜੀ ਦੂਰ ਦੂਰ ਤੱਕ ਹੋਈ ਔਰ ਸੈਂਟਰ ਸਰਕਾਰ ਨੇ ਮੇਜਰ ਚਾਂਦਪੁਰੀ ਜੀ ਨੂੰ ਮਹਾਂਵੀਰ ਚੱਕਰ ਦੇ ਨਾਲ ਸਨਮਾਨਿਤ ਕੀਤਾ। ਇਸ ਲੜਾਈ ਤੋਂ ਬਾਅਦ ਉਹ ਵਧੀਆ ਆਪਣੀ ਜੌਬ ਕਰਦੇ ਰਹੇ ਅੱਗੇ ਔਰ ਬ੍ਰਿਗੇਡੀਅਰ ਰੈਂਕ ਤੱਕ ਪਹੁੰਚੇ ਨੇ। ਸੰਨ 1996 ਦੇ ਵਿੱਚ ਉਹ ਬ੍ਰਿਗੇਡੀਅਰ ਰੈਂਕ ਤੋਂ ਰਿਟਾਇਰਡ ਹੋਏ ਨੇ ਔਰ ਚੰਡੀਗੜ੍ਹ ਦੇ ਵਿੱਚ ਉਹਨਾਂ ਨੇ ਆਪਣਾ ਬਸੇਰਾ ਕੀਤਾ ਹੈ। ਉਸ ਤੋਂ ਬਾਅਦ 17 ਨਵੰਬਰ 2018 ਨੂੰ ਮੇਜ਼ਰ ਕੁਲਦੀਪ ਸਿੰਘ ਚਾਂਦਪੁਰੀ ਜੀ ਜਿਹੜੇ ਹੈ ਉਹ ਮੋਹਾਲੀ ਦੇ ਫੋਰਟਿਸ ਹਸਪੀਟਲ ਦੇ ਵਿੱਚ ਉਹਨਾਂ ਨੇ ਆਪਣੇ ਆਖਰੀ ਸਾਹ ਲਏ ਨੇ। ਇਹ ਸੀ ਜੀ ਸਾਡੀ ਅੱਜ ਦੀ ਵੀਡੀਓ ਮੇਜਰ ਜਾਂ ਕਹਿ ਲਓ ਜਾਂ ਬ੍ਰਿਗੇਡੀਅਰ ਕੁਲਦੀਪ ਸਿੰਘ ਚਾਂਦਪੁਰੀ ਜੀ ਦੇ ਬਾਰੇ। ਕੱਲ੍ਹ ਨੂੰ ਇੱਕ ਵੀਡੀਓ ਲੈ ਕੇ ਫੇਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਜਿਉਂਦੇ ਰਹੋ ਜੀ।